ਤੇ ਆ ਦੇਖੋ, ਮੈਂ ਥੋੜਾ ਜਿਹਾ ਨਾ ਮੱਖਣ ਪਿਆ ਸੀ ਤੇ ਮੈਂ ਕਰਤਾ ਇਹਨੂੰ, ਮਤਲਬ ਪਿਘਲਾ ਕੇ ਰੱਖ ਲਿਆ ਸੀ ਫਰਿੱਜ 'ਚ। ਤੇ ਹੁਣ ਆ ਦੇਖੋ, ਮੈਂ ਸਾਈਡ ਤੋਂ ਇਹਨੂੰ ਕੱਟ ਲਿਆ, ਠੀਕ ਹੈ ਜੀ। ਇਸੇ ਤਰ੍ਹਾਂ ਤੁਸੀਂ ਵੀ ਕੱਟ ਲੈਣਾ, ਸਾਈਡ ਤੋਂ ਕੱਟ ਕੇ। ਤੇ ਆ ਦੇਖੋ, ਹੁਣ ਇਹਨੂੰ ਫੜ ਕੇ ਨਾ ਇਹ ਇੱਦਾਂ ਕਿ ਗਿਰ ਰਿਹਾ ਹੈ। ਇੱਕ ਹੱਥ ਨਾਲ ਮੈਂ ਕੈਮਰਾ ਫੜਿਆ ਨਾ। ਆ ਦੇਖੋ, ਨੀਚੋਂ ਸਾਰੀ ਜਿਹੜੀ ਲੱਸੀ ਸਾਰੀ ਕੱਢ ਲੈਣੀ। ਬਹੁਤ ਸੌਖੇ ਤਰੀਕੇ ਨਾਲ ਨਿਕਲਦਾ ਇਹ ਵਾਲਾ ਘਿਓ। ਫਿਰ ਇਹਦੇ ਵਿੱਚ ਪਾਣੀ ਪਾ ਦੇਣਾ, ਜਿਹੜਾ ਥੱਲੇ ਜੰਮਿਆ ਹੋਏਗਾ ਨਾ, ਐਨ ਅੱਛੀ ਤਰ੍ਹਾਂ ਹਿਲਾ ਲੈਣਾ। ਸਾਰਾ ਘਿਓ। ਤੇ ਲਓ ਜੀ, ਹੁਣ ਇਹਨੂੰ ਪੰਜ ਮਿੰਟ ਲੱਗਣੇ ਆ ਸਿਰਫ, ਦੇਖਿਓ ਫਟਾਫਟ ਬਣ ਜਾਏਗਾ, ਕਿਉਂਕਿ ਆਪਾਂ ਇਹਦਾ ਮੇਨ ਤਾਂ ਖੱਟਾਪਨ ਕੱਢ ਦਿੱਤਾ ਨਾ, ਖੱਟੇਪਨ ਨਾਲ ਹੀ ਜ਼ਿਆਦਾ ਟਾਈਮ ਲੱਗਦਾ। ਹੈਲੋ ਸਾਰਿਆਂ ਨੂੰ ਮੇਰੀ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। Kaur Rajinder Punjabi vlog ਵਿੱਚ ਸਵਾਗਤ ਹੈ। ਵਾਹਿਗੁਰੂ ਕਰੇ ਖੁਸ਼ ਰਹੋ, ਚੜ੍ਹਦੀ ਕਲਾ ਚ ਰਹੋ। ਵਲੌਗ ਦੀ ਸ਼ੁਰੂਆਤ ਇੱਧਰ ਬਣਾਉਣ ਲੱਗੇ ਸੀ ਆਪਾਂ ਲੱਸੀ। ਤੇ ਡੇਲੀ ਰੂਟੀਨ ਦੇ ਵਿੱਚ ਜੋ ਵੀ ਹੁਣ ਕੋਈ ਵੀ ਕੰਮ ਕਰਦੀ ਹੁੰਦੀ ਹਾਂ, ਇਸੇ ਤਰ੍ਹਾਂ ਤੁਹਾਡੇ ਨਾਲ ਹਮੇਸ਼ਾ ਮੈਂ ਆਪਣੀ ਵੀਡੀਓ ਸ਼ੇਅਰ ਕਰਦੀ ਰਹਿੰਦੀ ਹਾਂ, ਠੀਕ ਹੈ ਜੀ। ਛੋਟੇ ਛੋਟੇ ਕੰਮ, ਇੱਕ ਤਾਂ ਕਈ ਵਾਰੀ ਹੁੰਦਾ ਕੁਝ ਸਿੱਖਣ ਨੂੰ ਵੀ ਮਿਲਦਾ, ਕੁਝ ਮੈਨੂੰ ਵੀ ਸਿੱਖਣ ਨੂੰ ਮਿਲਦਾ, ਠੀਕ ਹੈ ਜੀ। ਤੇ ਮੈਂ ਕਿਹਾ ਚਲੋ ਲੱਸੀ ਬਣਾਉਣੀ ਆ। ਪਹਿਲਾਂ ਮੱਖਣ ਬਣਾਇਆ ਸੀ ਤੇ ਉਹਦਾ ਮੈਂ ਘਿਓ ਬਣਾਤਾ। ਦੇਖ ਲਓ, ਤੁਹਾਨੂੰ ਮੈਂ ਦਿਖਾਇਆ ਕਿ ਜਿਵੇਂ ਬਹੁਤ ਸੌਖੇ ਤਰੀਕੇ ਨਾਲ ਪਹਿਲਾਂ ਵੀ ਦਿਖਾਇਆ। ਤੇ ਆਹ ਦੇਖ ਲਓ, ਥੋੜਾ ਜਿਹਾ ਘਿਓ ਸੀਗਾ ਤੇ ਮੈਂ ਕੱਢ ਦਿੱਤਾ। ਮੈਂ ਕਿਹਾ ਹੁਣ ਤਾਜ਼ਾ ਮੱਖਣ ਨਿਕਲ ਜਾਣਾ ਤੇ ਮੈਂ ਤਾਜ਼ਾ ਮੱਖਣ ਯੂਜ਼ ਕਰ ਲਾਂਗੇ। ਤੇ ਇੱਧਰ ਬਣਾਵਾਂਗੇ ਜੀ ਆਪਾਂ ਆਪਣੇ ਗੋਭੀ ਵਾਲੇ ਪਰੌਂਠੇ। ਛੋਟੇ ਛੋਟੇ ਕੰਮ ਜੋ ਵੀ ਆਪਾਂ ਕਰਾਂਗੇ ਡੇਲੀ ਰੂਟੀਨ 'ਚ, ਇਸੇ ਤਰ੍ਹਾਂ ਤੁਹਾਡੇ ਨਾਲ ਸ਼ੇਅਰ ਕਰਦੇ ਜਾਵਾਂਗੇ, ਠੀਕ ਹੈ ਜੀ। ਸਵੇਰੇ ਸਵੇਰੇ ਹੁੰਦਾ ਵੀ ਮੱਖਣ ਆਪਣਾ ਕੱਢ ਲਈਏ, ਲੱਸੀ ਬਣ ਜੇ ਨਾ, ਫਿਰ ਸਾਰਾ ਦਿਨ ਟੈਨਸ਼ਨ ਨਹੀਂ ਰਹਿੰਦੀ ਹੈਗੀ। ਤੇ ਅੱਜ ਕੱਲ੍ਹ ਜਿਵੇਂ ਮੌਸਮ ਬਦਲ ਗਿਆ, ਥੋੜਾ ਜਿਹਾ ਕੋਸੇ ਪਾਣੀ ਦੀ ਲੋੜ ਪੈਂਦੀ ਹੈ, ਪਰ ਇਹ ਤਾਜ਼ਾ ਤਾਜ਼ਾ ਪਾਣੀ ਚੱਲ ਰਿਹਾ ਸੀ, ਦੇਖਦੀ ਹਾਂ। ਮੈਂ ਕਿਹਾ ਚਲੋ ਮਧਾਣੀ ਲਾ ਦਾਂ, ਮਧਾਣੀ ਲੱਗ ਜਾਏ ਫਿਰ ਬਾਕੀ ਹੋਰ ਛੋਟੇ ਛੋਟੇ ਕੰਮ ਕਰਦੇ ਰਹਾਂਗੇ। ਤੇ ਬਹੁਤ ਸਾਰਾ ਪਿਆਰ ਦੇਣ ਲਈ ਇਸੇ ਤਰ੍ਹਾਂ ਹੀ ਆਪਣਾ ਪਿਆਰ ਤੇ ਸਪੋਰਟ ਬਣਾਏ ਰੱਖਿਆ ਕਰੋ, ਠੀਕ ਹੈ ਜੀ। ਤੇ ਤੁਸੀਂ ਵੀ ਜੇਕਰ ਕੱਢਦੀਆਂ ਹੁੰਦੀਆਂ ਨਾ ਭੈਣਾਂ, ਥੋੜਾ ਮੱਖਣ ਕੱਢਣਾ ਹੋਵੇ, ਕਈ ਮੁੱਲ ਦੁੱਧ ਲੈਂਦੇ ਆ, ਥੋੜਾ ਥੋੜਾ ਬਣਾਉਂਦੇ ਆ, ਦੇਖ ਲਓ ਬਿਲਕੁਲ ਵੀ ਨਹੀਂ, ਮਤਲਬ ਬਹੁਤ ਸੋਹਣਾ ਘਿਓ ਬਣਦਾ। ਤੇ ਮੈਂ ਤਾਂ ਤਾਜ਼ਾ ਤਾਜ਼ਾ ਘਿਓ ਜਿਵੇਂ ਬਣਾਉਣਾ ਹੋਵੇ, ਮੈਂ ਕਿਹਾ ਚਲੋ ਬਣਾ ਲੈਂਦੀ ਆ, ਤਾਜ਼ਾ ਮੱਖਣ ਨਿਕਲੇਗਾ। ਇਸੇ ਤਰ੍ਹਾਂ ਛੋਟੇ ਛੋਟੇ ਕੰਮ ਆਪਣੇ ਨਾਲ ਦੀ ਨਾਲ ਨਿਬੇੜ ਲਿਆ ਕਰੋ। ਬਾਕੀ ਬਣੇ ਰਹੋ ਗਾਇਸ। ਤੇ ਇੱਧਰ ਕਰਦੇ ਹਾਂ ਆਪਾਂ ਆਪਣੀ ਗੋਭੀ ਕੱਦੂਕਸ। ਅੱਜ ਬਣਾਵਾਂਗੇ ਆਪਾਂ ਆਪਣੀ ਗੋਭੀ ਦੇ ਪਰੌਂਠੇ, ਠੀਕ ਹੈ ਜੀ। ਗੋਭੀ ਲਿਆਂਦੀ ਸੀਗੀ, ਇਹਦੇ ਪਰਾਂਠੇ ਬਣਾਵਾਂਗੇ ਆਪਾਂ।
ਤੇ ਲਓ ਜੀ, ਇੱਧਰ ਆਪਾਂ ਆਪਣੇ ਪੁਣ ਲੈਂਦੇ ਹਾਂ ਘਿਓ। ਪਲਾਸਟਿਕ ਦੇ ਡੱਬੇ 'ਚ ਤਾਂ ਗਰਮ ਹੋਣਾ ਨਾ ਤਾਂ ਫਿਰ ਪਿਘਲ, ਮਤਲਬ ਇਕੱਠਾ ਹੋ ਜਾਂਦਾ। ਤੇ ਆ ਦੇਖੋ, ਬਹੁਤ ਹੀ ਘੱਟ, ਮਤਲਬ ਨੀਚੇ ਨਹੀਂ ਲੱਗਦਾ ਹੈਗਾ। ਆ ਦੇਖ ਲਓ, ਮਾੜਾ ਮੋਟਾ ਹੀ ਰਹਿ ਜਾਂਦਾ। ਤੇ ਆ ਦੇਖੋ, ਘਿਓ ਸਾਡਾ ਬਣ ਕੇ ਹੋ ਗਿਆ ਤਿਆਰ। ਤੇ ਥੋੜਾ ਪੀਲਾ ਪੀਲਾ ਘਿਓ ਬਣਦਾ ਨਾ, ਇਹ ਗਾਂ ਦਾ ਤੇ ਮੱਝ ਦਾ ਮਿਕਸ ਹੁੰਦਾ। ਤੇ ਤਾਜ਼ਾ ਤਾਜ਼ਾ ਘਿਓ ਮੈਂ ਤਾਂ ਇਦਾਂ ਹੀ ਕਈ ਵਾਰੀ ਬਣਾ ਲੈਂਦੀ ਹਾਂ, ਜਦੋਂ ਥੋੜਾ ਹੋਵੇ ਫਿਰ ਤਾਜ਼ਾ ਤਾਜ਼ਾ ਬਣਾ ਲਈਦਾ, ਤਾਜ਼ਾ ਤਾਜ਼ਾ ਯੂਜ਼। ਲਓ ਜੀ, ਇੱਧਰ ਆਪਾਂ ਕਰਨ ਲੱਗੇ ਸੀ ਗੋਭੀ ਕੱਦੂਕਸ। ਗੋਭੀ ਕੱਦੂਕਸ ਕਰਦੇ ਹੁੰਦੇ ਹੋ ਨਾ ਕਦੀ ਵੀ ਤੁਸੀਂ, ਤੇ ਐਦਾਂ ਫੁੱਲ ਚੰਗੀ ਤਰ੍ਹਾਂ ਵੇਖ ਲਿਆ ਕਰੋ। ਵੈਸੇ ਕਈ ਵਾਰੀ ਹੁੰਦਾ ਕਿ ਆਪਾਂ ਕੱਲਾ ਕੱਲਾ ਸਿੰਗਲ ਸਿੰਗਲ ਫੁੱਲ ਵੀ ਕਰਦੇ ਆ। ਤੇ ਜਿਹੜੇ ਇਹਦੇ ਡੰਡਲ ਹੁੰਦੇ ਆ ਨਾ, ਆਹ ਦੇਖੋ ਮੈਂ ਡੰਡਲ ਸਾਂਭ ਲਏ, ਇਹ ਡੰਡਲਾਂ ਦੀ ਨਾ ਮੈਂ ਸਬਜ਼ੀ ਬਣਾਉਂਗੀ, ਠੀਕ ਹੈ ਜੀ। ਤੇ ਇੱਧਰ ਸਾਡਾ ਮੱਖਣ ਆ ਗਿਆ, ਹੁਣ ਆਪਾਂ ਦੇਖਦੇ ਹਾਂ ਪਹਿਲਾਂ। ਆਹ ਦੇਖੋ ਜੀ, ਸਾਡਾ ਮੱਖਣ ਵੀ ਆ ਗਿਆ। ਤੇ ਗਾਇਜ਼, ਆਹ ਵਾਲੇ ਦੇ ਡੰਡਲਾਂ ਦੀ ਬਹੁਤ ਸਵਾਦ ਸਬਜ਼ੀ ਬਣਦੀ ਹੈ, ਠੀਕ ਹੈ ਜੀ। ਸਬਜ਼ੀ ਬਹੁਤ ਟੇਸਟੀ ਬਣਦੀ ਹੈ। ਬਹੁਤ ਸਾਰੀਆਂ ਭੈਣਾਂ ਮੈਂ ਦੇਖਿਆ, ਖੁਦ ਦੇਖਿਆ ਕਿ ਕਈ ਵਾਰੀ ਇਹ ਡੰਡਲਾਂ ਨੂੰ ਕੀ ਕਰਦੇ ਆ, ਜਿੱਦਾਂ ਕੱਟਿਆ ਤੇ ਇਹਨੂੰ ਸਿੱਟ ਦਿੰਦੇ ਆ। ਜੇਕਰ ਤੁਹਾਡੇ ਕੋਲ ਗੋਭੀ ਦਾ ਫੁੱਲ ਹੈਗਾ ਉਹ ਪਾ ਲਓ, ਨਹੀਂ ਹੈ ਤੇ ਇਕੱਲੇ ਡੰਡਲਾਂ ਦੀ ਸਬਜ਼ੀ ਬਣਾ ਕੇ ਦੇਖਿਓ, ਬਹੁਤ ਟੇਸਟੀ ਬਣਦੀ ਹੈ। ਤੇ ਮੈਂ ਤੇ ਹਮੇਸ਼ਾ ਬਣਾਉਂਦੀ ਹੁੰਨੀ ਆ, ਤੇ ਅੱਜ ਤੁਹਾਡੇ ਨਾਲ ਜ਼ਰੂਰ ਮੈਂ ਸ਼ੇਅਰ ਕਰੂੰਗੀ ਕਿ ਤੁਸੀਂ ਵੀ ਕਦੇ ਵੀ ਡੰਡਲ ਸਿੱਟਣੇ ਨਹੀਂ ਹੈਗੇ, ਇਹਨਾਂ ਨੂੰ ਯੂਜ਼ ਵਿੱਚ ਲੈ ਕੇ ਆਇਆ ਕਰੋ। ਔਰ ਇਹਨਾਂ ਦੀ ਸਬਜ਼ੀ ਤੁਸੀਂ ਮੰਨੋਗੇ ਕਿ ਕਈ ਵਾਰੀ ਇੰਨਾ ਟੇਸਟੀ ਬਣਦੀ ਕਿ ਇੱਕ ਰੋਟੀ ਦੀ ਬਜਾਏ ਤੁਸੀਂ ਦੋ ਰੋਟੀਆਂ ਖਾਓਗੇ, ਮਤਲਬ ਇੰਨਾ ਟੇਸਟ ਇਹਨਾਂ ਦਾ ਵਧੀਆ ਹੁੰਦਾ। ਤੇ ਲਓ ਜੀ, ਕੱਦੂਕਸ ਕਰਕੇ ਰੱਖ ਲਿਆ। ਤੇ ਇੱਧਰ ਆਪਾਂ ਕੱਢ ਲੈਂਦੇ ਹਾਂ ਮੱਖਣ। ਖਲਾਰਾ ਬਹੁਤ ਪੈ ਜਾਂਦਾ ਸਵੇਰੇ ਸਵੇਰੇ, ਮੈਂ ਕਿਹਾ ਚਲੋ ਸਭ ਤੋਂ ਪਹਿਲਾਂ ਨਾ ਖਲਾਰ ਸਾਂਭ ਲਈਏ, ਫਿਰ ਨਾਸ਼ਤਾ ਬਣਾ ਲਾਂਗੇ। ਤੇ ਦੇਖ ਲਓ, ਜਿੰਨਾ ਮਰਜ਼ੀ ਸਵੇਰ ਤੋਂ ਲੈ ਕੇ ਕੰਮ ਕਰੀ ਜਾਓ, ਘਰਦਿਆਂ ਨੂੰ ਤਾਂ ਫਿਰ ਇਹੀ ਕਹਿਣਾ ਜੀ ਕਿ ਕੋਈ ਨਹੀਂ। ਚਿੜੀ ਬੋਲਦੀ, ਕੀ ਬੋਲਦੀ, ਕਿਆ ਇੰਨੀ ਸੋਹਣੀ ਆਵਾਜ਼ ਆਈ। ਆਪਣੀ ਆਪਣੀ ਕਿਸਮਤ ਹੁੰਦੀ ਹੈ, ਜਿਵੇਂ ਮਹਾਰਾਜ ਨੇ ਦੇਖਿਆ ਨਾ ਉਵੇਂ ਹੀ ਹੋਣਾ। ਹੋਣਾ ਉਦਾਂ ਹੀ ਹੈ, ਵਾਹਿਗੁਰੂ ਆਪ ਕਰਵਾਉਂਦਾ ਹੈ ਪਰ ਨਾਮ ਨਹੀਂ ਹੋਣ ਦਿੰਦਾ। ਲੋਕੀ ਕਹਿ ਦਿੰਦੇ ਨਾ ਕਿ ਬੁਰਾ ਹੁੰਦਾ ਹੈ, ਪਰਮਾਤਮਾ ਨਹੀਂ ਨਾਮ ਹੋਣਾ। ਇਸੇ ਤਰ੍ਹਾਂ ਬਾਬਾ ਜੀ ਚੰਗਾ ਵੀ ਕਰਵਾਉਂਦੇ ਆ, ਬਸ ਆਪਣਾ ਨਾਮ ਨਹੀਂ ਕਦੇ ਹੋਣ ਦਿੰਦੇ। ਹਰ ਇਨਸਾਨ ਦੀ ਇਹ ਗੱਲ ਹੁੰਦੀ ਹੈ, ਉਹਦੀ ਕਿਸਮਤ ਸੀਗਾ। ਲਓ ਜੀ, ਆਪਾਂ ਆਪਣੀ ਗੋਭੀ ਕੱਦੂਕਸ ਕਰ ਲਈ ਸੀਗੀ, ਠੀਕ ਹੈ ਜੀ। ਇਹਦੇ ਵਿੱਚ ਪਾਵਾਂਗੇ ਹੁਣ ਗ੍ਰਾਈਂਡ ਕਰਕੇ ਅਦਰਕ, ਹਰੀਆਂ ਮਿਰਚਾਂ ਤੇ ਧਨੀਆ ਮੈਂ ਛੱਤ ਤੋਂ ਤਾਜ਼ਾ ਤਾਜ਼ਾ ਤੋੜ ਕੇ ਲਿਆਈ ਸੀ। ਤੇ ਇੱਧਰ ਹਰਸ਼ ਸਿੰਘ ਜੀ ਬਣਾਉਂਦੇ ਪਏ ਨੇ ਜੀ ਆਪਣੀ ਕੌਫੀ, ਸਟਰੋਂਗ ਕੌਫੀ। ਵੈਸੇ ਇੱਕ ਕੱਪ ਦੇ ਵਿੱਚ ਇੱਕ ਪਾਊਚ ਬਹੁਤ ਹੁੰਦਾ ਹੈ, ਜ਼ਿਆਦਾ ਸਟਰੋਂਗ ਨਹੀਂ ਪੀਣੀ ਚਾਹੀਦੀ। ਆਪਣੀ ਤਿਆਰੀ ਹੋ ਜਾਏਗੀ, ਟੈਨਸ਼ਨ ਫਰੀ। ਸਾਡੀ ਛੱਤ ਤੇ ਲੱਗਿਆ ਹੈ, ਦੇਖ ਲਓ ਛੋਟਾ ਛੋਟਾ ਧਨੀਆ ਵਧੀਆ ਵਧੀਆ। ਤੇ ਇੱਕ ਕਰੇਲਾ ਲੈ ਕੇ ਆਈ ਹਾਂ ਮੈਂ ਤੋੜ ਕੇ। ਲਓ ਜੀ, ਆਪਣੇ ਟੇਸਟ ਅਨੁਸਾਰ ਪਾ ਦੀ ਹੁਣ ਮਸਾਲੇ, ਨਮਕ, ਥੋੜੀਆਂ ਜਿਹੀਆਂ ਮਿਰਚਾਂ, ਥੋੜਾ ਜਿਹਾ ਪਿਸਿਆ ਗਰਮ ਮਸਾਲਾ, ਹਲਦੀ।
ਤੇ ਲਓ ਜੀ, ਜੇਕਰ ਡਬਲ ਰੋਟੀ ਬਣਾਣੀ ਹੈ ਨਾ ਵੀ ਫਟੇ ਨਾ, ਤੇ ਫਿਰ ਡਬਲ ਬਣਾ ਸਕਦੇ ਆ ਤੁਸੀਂ। ਸਿੰਗਲ ਬਣਾਣੀ ਇਹਦੀ ਸਿੰਗਲ ਵੀ ਬਣ ਜਾਂਦੀ ਹੈ, ਪਰ ਸਾਡੇ ਘਰ ਦੇ ਜ਼ਿਆਦਾ ਪਸੰਦ ਹੀ ਡਬਲ ਰੋਟੀ ਕਰਦੇ ਆ। ਜਿੰਨੀ ਮਰਜ਼ੀ ਤੁਸੀਂ ਇਹ 'ਚ ਗੋਭੀ ਭਰ ਕੇ ਬਣਾ ਸਕਦੇ ਹੋ। ਵਾਹਿਗੁਰੂ ਵਾਹਿਗੁਰੂ ਜੀ।
क्या हो जाएंगे?
ਦੋ ਪਰੌਂਠੇ ਰੱਖ ਦਈਏ ਨਾ, ਥੱਲੇ ਪਿਘਲ ਜਾਏਗਾ।
इसमें ज़्यादा बच जाए, उसमें दस पंद्रह रुपये बचे है। इसलिए ये सिर्फ दिखाने के लिए होता है सैंपल, हम लाते नहीं।
ਲੈ ਬਿੰਦਰ ਫਿਰ ਲੈਣਾ ਲੈ ਲੈ,
ये रखा होता है।
ਇਹ ਤਾਂ ਰਿਹਾ ਨਹੀਂ।
ਦੇ ਦੂੰਗੀ ਲੈ ਲਓ।
वो तो दे रहा हूँ आंटी, तीस रुपए बोल दे, बताओ क्या कहूँ मैं और। वो तो देने के लिए कह रहा हूँ, मना थोड़ा कर रहा हूँ।
ਕੱਢ ਦੇ, ਕੱਢ ਦੇ।
कस्टमर जो है ना, चीज़ बाबू जी हल्के बुरा ना माने, अपनी कमी में लेता है, नहीं तो कोई दुकानदार गलत चीज़ नहीं देकर जाता है। हमारे रेट हमारे रेट तो करड़े लगने, लेकिन सिर्फ यही वजह है कि हम चीज़ बढ़िया रखते हैं।
ਲੈਣਾ ਇਹ ਵੀ ਲੈਣਾ क्या? ਇੱਕ ਅੱਧਾ ਲੈ ਲਓ। लो काट लो इसको।
ਨਹੀਂ, ਮੈਂ ਤੇ
ले आओ काट। ये कितने का जो ये कांटे वाला क्या बोलते हैं? इसके कब आवेंगे, कब आवेंगे इसके?
अभी आपके सामने।
नहीं मैं दे रही आधे।
कोई नहीं।
ਚੱਲ ਲੈ ਲੈ, ਇੱਕ ਅੱਧਾ ਹੋਰ ਦੇ ਦੋ ਇਹਨਾਂ ਨੂੰ ਫਲਾਵਰ ਵਾਲਾ ਵਧੀਆ ਜਿਹਾ।
ਬਸ ਫਲਾਵਰ ਹੁੰਦੇ ਜ਼ਿਆਦਾ ਲੈ ਬਈ।
ਲਾ ਲਓ। ਆ ਦੇ ਰਹੀ ਮੈਂ, ਹੈਗੇ ਨੇ।
ਕੋਈ ਨਹੀਂ, ਇਹ ਵੀ ਤਾਂ ਹੈਗੇ ਨੇ।
ਦੇ ਦੋ, ਇੱਕ ਫਲਾਵਰ ਵੀ ਦੇ ਦੋ ਇਹਨੇ। ਦੇਖਾਂਗੇ ਹੁਣ ਇਹਨਾਂ ਨੂੰ ਗਮਲਿਆਂ ਦੇ ਵਿੱਚ ਲਾ ਦਾਂਗੇ। ਦੋ ਫਲਾਵਰ, ਗੈਂਦਾ, ਕੈਲੰਡੂਲਾ ਔਰ ਸੁਖਸ਼ਾਂ। ਤੇ ਲਓ ਜੀ, ਇੱਧਰ ਨਾਸ਼ਤਾ ਬਣਾ ਲਿਆ ਸੀ ਆਪਾਂ, ਮੇਰ ਸਾਰਾ ਰਸੋਈ ਦਾ ਕੰਮ ਨਿਬੇੜ ਕੇ ਮੈਂ ਕਿਹਾ ਚਲੋ ਹੁਣ ਇਹ ਨਾ ਪਏ ਸੀ ਸਾਡੇ ਕੋਲ ਡੰਡਲ। ਅਕਸਰ ਅੱਜ ਕੱਲ ਪਤਾ ਕੀ ਹੋਏਗਾ, ਹੁਣ ਜਿਵੇਂ ਛੋਟੇ-ਮੋਟੇ ਫੰਕਸ਼ਨ ਆਣਗੇ, ਵਿਆਹ ਆਣਗੇ, ਤੁਹਾਨੂੰ ਪਤਾ ਹੀ ਹੈ ਸਰਦੀਆਂ ਦੇ ਵਿੱਚ ਵੈਸੇ ਵੀ ਆਪਾਂ ਗੋਭੀ ਯੂਜ਼ ਕਰਦੇ ਆ ਤੇ ਰੋਟੀ ਵੀ ਬਣਾ ਲੈਂਦੇ ਆ। ਰੋਟੀ ਬਣਾ ਕੇ ਸਾਡੇ ਡੰਡਲ ਬਹੁਤ ਸਾਰੇ ਬਚ ਜਾਂਦੇ ਆ, ਹਨਾ। ਬਹੁਤ ਸਾਰਿਆਂ 'ਚ ਜਿਵੇਂ ਪਰਿਵਾਰ ਵੀ ਹੁੰਦਾ, ਤੇ ਡੰਡਲ ਨੂੰ ਬਿਲਕੁਲ ਨਾ ਸੁੱਟਿਆ ਕਰੋ, ਇਹਦੀ ਬਹੁਤ ਟੇਸਟੀ ਸਬਜ਼ੀ ਬਣਦੀ ਹੈ, ਠੀਕ ਹੈ ਜੀ। ਮੈਂ ਡੰਡਲਾਂ ਦੀ ਸਬਜ਼ੀ ਬਣਾਉਣ ਲੱਗੀ ਸੀ, ਮੈਂ ਕਿਹਾ ਚਲੋ ਤੁਹਾਡੇ ਨਾਲ ਵੀਡੀਓ ਸ਼ੇਅਰ ਕਰਦੀ ਹਾਂ। ਤੇ ਆਹ ਦੇਖੋ, ਡੰਡਲਾਂ ਨੂੰ ਨਾ ਇਦਾਂ ਕਰਕੇ ਉੱਪਰੋਂ ਥੋੜਾ ਥੋੜਾ ਲਾਹ ਕੇ, ਆਹ ਦੇਖੋ, ਇਸ ਤਰ੍ਹਾਂ ਕਰਕੇ ਤੁਸੀਂ ਸਾਰਾ ਇਹਨਾਂ ਨੂੰ ਚੀਰ ਲੈਣਾ। ਚਾਹੋ ਇਹਦੇ ਵਿੱਚ ਵੈਸੇ ਨਰਾਲੇ ਡੰਡਲਾਂ ਦੀ ਸਬਜ਼ੀ ਬਣਾਇਓ, ਜ਼ਰੂਰ ਟਰਾਈ ਕਰਿਓ, ਬਹੁਤ ਸਵਾਦ ਬਣਦੀ ਹੈ। ਤੇ ਮੈਂ ਕਦੀ ਵੀ ਆਪਣੇ ਡੰਡਲ ਜਿਹੜੇ ਹੁੰਦੇ ਆ ਨਾ, ਕਦੀ ਵੀ ਨਹੀਂ ਸੁੱਟਦੀ ਹੁੰਦੀ। ਸਾਡੇ ਘਰ ਤਾਂ ਡੰਡਲਾਂ ਦੀ ਸਬਜ਼ੀ ਬਹੁਤ ਸ਼ੌਕੀਨੀ ਨਾਲ ਖਾਂਦੇ ਆ, ਸਰਦਾਰ ਜੀ ਤੇ ਖਾਸ ਕਰ ਖਾਂਦੇ ਆ, ਤੇ ਮੈਨੂੰ ਵੀ ਬਹੁਤ ਵਧੀਆ ਲੱਗਦੀ ਏ। ਤੇ ਇਸੇ ਤਰ੍ਹਾਂ ਹੀ ਮੈਂ ਤਾਂ ਬਣਾਉਂਦੀ ਹੁੰਦੀ ਆ। ਮੈਂ ਕਿਹਾ ਚਲੋ ਤੁਹਾਡੇ ਨਾਲ ਸ਼ੇਅਰ ਕਰਦੀ ਹਾਂ। ਤੇ ਇਹਦੇ ਲਈ ਕੁਝ ਵੀ ਨਹੀਂ ਕਰਨਾ ਆਪਾਂ, ਸਿਰਫ ਸਿੰਪਲ ਹੀ ਜੇ ਪਾਣਾ ਤੁਸੀਂ ਪਿਆਜ਼ ਪਾਓ, ਨਹੀਂ ਤੇ ਡੰਡਲਾਂ ਨੂੰ ਇਹਦੇ ਵਿੱਚ ਪਾ ਕੇ ਨਾ ਤੇਲ ਸਾੜ ਕੇ ਤੇ ਨਮਕ ਮਿਰਚ ਵਗੈਰਾ ਸਿੱਟੋ, ਤੇ ਬਹੁਤ ਸਵਾਦ ਇਦਾਂ ਹੀ ਫਰਾਈ ਹੋ ਜਾਂਦੇ ਆ, ਠੀਕ ਹੈ। ਜ਼ਰੂਰ ਬਣਾਇਆ ਕਰੋ ਕਿ ਜਿਹੜੀ ਨਰਮ ਨਰਮ ਜਿਹੀਆਂ ਇਹਦੀਆਂ ਹੁੰਦੀਆਂ ਨਾ ਫੁੰਗਲਾਂ ਗੋਭੀ ਦੀਆਂ, ਇਹ ਵੀ। ਤੇ ਇੱਕ ਪਿਆ ਸੀ ਛੋਟਾ ਜਿਹਾ ਫੁੱਲ, ਮੈਂ ਕਿਹਾ ਚਲੋ ਬਣਾ ਲੈਂਦੀ ਆ। ਤੇ ਬਹੁਤ ਜਿਹੜੀਆਂ ਜਿਹੜੀਆਂ ਭੈਣਾਂ ਬਣਾਉਂਦੀਆਂ ਹੋਣਗੀਆਂ ਉਹਨਾਂ ਨੂੰ ਪਤਾ ਹੋਏਗਾ, ਮੈਨੂੰ ਜ਼ਰੂਰ ਕਮੈਂਟ ਵੀ ਕਰਿਓ, ਠੀਕ ਹੈ ਜੀ। ਬਾਕੀ thank you ਜਿਹੜੀਆਂ ਭੈਣਾਂ ਮੈਨੂੰ ਕਮੈਂਟ ਕਰਦੀਆਂ, ਬਹੁਤ ਅੱਛਾ ਲੱਗਦਾ। ਜਿਹੜੀਆਂ ਡੇਲੀ ਵੀਡੀਓ ਦੇਖਦੀਆਂ ਉਹਨਾਂ ਦਾ ਵੀ ਬਹੁਤ ਸਾਰਾ ਧੰਨਵਾਦ, ਠੀਕ ਹੈ ਜੀ। ਤੇ ਲਓ ਜੀ, ਇੱਧਰ ਆਪਾਂ ਆਪਣੇ ਡੰਡਲ ਵੀ ਕੱਟ ਲਏ ਨੇ। ਥੋੜੀ ਜਿਹੀ ਆਪਣੀ ਗੋਭੀ ਪਈ ਸੀ, ਕੁਝ ਮੈਂ ਕੱਦੂਕਸ ਕੀਤਾ ਸੀ ਨਾ, ਤੇ ਉਹਦੇ ਵਿੱਚੋਂ ਵੀ ਆਪਣਾ ਬਚ ਜਾਂਦਾ, ਕੁਝ ਉਹ ਆਪਾਂ ਵਿੱਚ ਪਾ ਲਾਂਗੇ ਸਬਜ਼ੀ ਦੇ, ਠੀਕ ਹੈ ਜੀ। ਇੱਧਰ ਮੈਂ ਤੇਲ ਸੜਨਾ ਧਰਤਾ ਸੀ, ਬਸ ਮੈਂ ਕਿਹਾ ਨਾਲ ਦੀ ਨਾਲ ਤੜਕਾ ਲਾ ਦਾਂ। ਤੇ ਮੈਂ ਬਣਾਣੀ ਵੈਸੇ ਘੀਆ, ਸਾਡੇ ਕੋਲ ਤਾਜ਼ੀ ਜੀ ਘੀਆ ਆਈ ਸੀਗੀ, ਪਈ ਸੀਗੀ, ਮੈਂ ਕਿਹਾ ਚਲੋ ਮੈਂ ਘੀਆ ਬਣਾ ਲੈਂਦੀ ਆ। ਤੇ ਲਓ ਜੀ, ਇੱਧਰ ਆਪਾਂ ਬਣਾਉਣ ਲੱਗੇ ਸੀ, ਤੁਹਾਨੂੰ ਦੱਸ ਰਹੀ ਸੀ ਨਾ ਮੈਂ ਡੰਡਲ ਆ ਦੇਖੋ ਥੋੜੇ ਜਿਹੇ ਡੰਡਲ ਸੀਗੇ, ਇਹਨਾਂ ਨੂੰ ਆਪਾਂ ਚੰਗੀ ਤਰ੍ਹਾਂ ਧੋ ਲਿਆ, ਠੀਕ ਹੈ। ਅਲੱਗ ਤੋਂ ਗੋਭੀ ਦੀ ਸਬਜ਼ੀ ਬਣਾਉਂਗੀ ਉਹ ਅਲੱਗ ਹੈ, ਜਿਹੜੇ ਡੰਡਲ ਹੁੰਦੇ ਆਪਾਂ ਡੰਡਲਾਂ ਨੂੰ ਨਹੀਂ ਨਾ ਸੁੱਟਣਾ। ਤੇ ਇਹਦੇ ਲਈ ਆਪਾਂ ਬਿਲਕੁਲ ਸੌਖੇ ਬਣ ਜਾਂਦੇ ਆ। ਇਹਦੇ ਲਈ ਤੁਸੀਂ ਕੁਝ ਵੀ ਨਹੀਂ ਲੈਣਾ ਹੈਗਾ, ਠੀਕ ਹੈ ਜੀ। ਜੀਰਾ ਚਾਹੋ ਤੇ ਤੁਸੀਂ ਪਾ ਸਕਦੇ ਹੋ। ਇਹਦੇ ਵਿੱਚ ਹਰੀਆਂ ਮਿਰਚਾਂ, ਅਦਰਕ ਲਸਣ ਦਾ ਤੁਸੀਂ ਗ੍ਰਾਈਂਡ ਕਰਕੇ ਨਾ ਇੱਕ ਚਮਚ ਉਹ ਪਹਿਲਾਂ ਪਾ ਲਿਓ, ਠੀਕ ਹੈ। ਪਾਣੀ ਤੇਲ ਪਹਿਲਾਂ ਚੰਗੀ ਤਰ੍ਹਾਂ ਗਰਮ ਕਰ ਲੈਣਾ, ਠੀਕ ਹੈ ਜੀ। ਇਹਨੂੰ ਹਲਕਾ ਜਿਹਾ ਆਪਾਂ ਭੁੰਨ ਲਾਂਗੇ ਤਾਂ ਕਿ ਇਹਦਾ ਜਿਹੜਾ ਲਸਣ ਦਾ ਕੱਚਾਪਨ ਹੈ ਨਾ ਉਹ ਥੋੜਾ ਦੂਰ ਹੋ ਜਾਂਦਾ, ਠੀਕ ਹੈ ਜੀ। ਹੁਣ ਆਪਾਂ ਆਪਣੇ ਟੇਸਟ ਅਨੁਸਾਰ ਇਹਦੇ ਵਿੱਚ ਪਾਵਾਂਗੇ ਜੀ। ਬਸ ਹੁਣ ਆਪਾਂ ਇਹਦੇ ਵਿੱਚ ਕੁਝ ਨਹੀਂ ਪਾਣਾ ਹੈਗਾ ਆਪਾਂ, ਠੀਕ ਹੈ। ਪਹਿਲਾਂ ਸਭ ਤੋਂ ਕੱਚੀ ਹਲਦੀ ਜ਼ਰੂਰ ਪਾ ਲੈਣੀ ਹੈ, ਹਲਦੀ ਸੌਰੀ, ਕਿਉਂਕਿ ਹਲਦੀ ਨਾ ਪੱਕ ਜੀ ਜਾਵੇ ਤਾਂ ਕਰਕੇ, ਠੀਕ ਹੈ। ਥੋੜੀ ਜਿਹੀ ਆਪਾਂ ਪਾਵਾਂਗੇ ਇਹਦੇ ਵਿੱਚ ਮਿਰਚ, ਜੇਕਰ ਪਾਣੀ ਵੈਸੇ ਹਰੀ ਪਾਈ ਹੈ, ਥੋੜਾ ਜਿਹਾ ਗਰਮ ਮਸਾਲਾ, ਠੀਕ ਹੈ। ਹੁਣ ਆਪਾਂ ਜਿਹੜੇ ਆਪਣੇ ਡੰਡਲ ਹੈ ਨਾ, ਹੁਣ ਇਹਨਾਂ ਨੂੰ ਇਹਦੇ ਵਿੱਚ ਪਾ ਦਾਂਗੇ। ਹੁਣ ਇਹਨਾਂ ਨੂੰ ਮਿਕਸ ਕਰ ਦੇਣਾ। ਆਪਣਾ ਰਹਿ ਗਿਆ ਹੁਣ ਨਮਕ ਪਾਣਾ, ਠੀਕ ਹੈ ਜੀ। ਨਮਕ ਮੈਂ ਪਹਿਲਾਂ ਤਾਂ ਨਹੀਂ ਪਾਇਆ ਤਾਂ ਕਿ ਨਾ ਚੰਗੀ ਤਰ੍ਹਾਂ ਰਸਦਾ ਨਹੀਂ ਹੈਗਾ। ਹੁਣ ਆਪਾਂ ਇਹਦੇ ਉੱਪਰੋਂ ਨਮਕ ਪਾਵਾਂਗੇ ਇਹਨੂੰ, ਠੀਕ ਹੈ ਜੀ। ਲਓ, ਹੁਣ ਜਿੰਨਾ ਤੁਸੀਂ ਆਪਣੇ ਟੇਸਟ ਅਨੁਸਾਰ ਪਾਣਾ ਨਾ, ਨਮਕ ਪਾ ਲਓ।
ਇਹ ਬਹੁਤ ਟੇਸਟੀ ਬਣਦੇ ਆ, ਮਤਲਬ ਜਿਹੜੇ ਜਿਹੜੇ ਗੋਭੀ ਖਾਣ ਦੇ ਸ਼ੌਕੀਨ ਹੈ ਨਾ, ਡੰਡਲ ਉਹ ਜ਼ਰੂਰ ਪਾਇਓ, ਠੀਕ ਹੈ ਜੀ। ਡੰਡਲ ਬਣਾ ਕੇ ਦੇਖਿਓ। ਆਹ ਦੇਖੋ ਤੁਸੀਂ, ਇਹਨੂੰ ਥੋੜੀ ਦੇਰ, ਔਰ ਬਣਦੇ ਵੀ ਬਹੁਤ ਘੱਟ ਟਾਈਮ 'ਚ ਐਨ। ਇੱਕ ਵਾਰ ਤੁਸੀਂ ਖਾ ਕੇ ਦੇ ਬਣਾ ਕੇ ਦੇਖੋਗੇ ਨਾ, ਤੁਸੀਂ ਕਹਿਣਾ ਵੀ ਇਹੀ ਬਣਾਇਆ ਕਰੀਏ, ਬਹੁਤ ਟੇਸਟੀ ਬਣਦੇ ਆ। ਲਓ ਜੀ, ਹੁਣ ਇਹਨਾਂ ਨੂੰ ਆਪਾਂ ਢੱਕ ਦਾਂਗੇ, ਠੀਕ ਹੈ। ਉਧਰ ਆਪਾਂ ਬਣਾਉਣ ਲੱਗੇ ਸੀ ਆਪਣੀ ਗੋਭੀ ਦੀ ਸਬਜ਼ੀ, ਹਾਲੇ ਮੈਂ ਬਣਾਉਣੀ ਹੈ ਜੀ ਘੀਆ ਦੀ ਸਬਜ਼ੀ। ਦੇਖ ਲਓ ਤੁਸੀਂ, ਇਦਾਂ ਫਟਾਫਟ ਜੇ ਆਪਾਂ ਕਰਦੇ ਕਰਦੇ ਕੰਮ ਵੀ ਕਰੀ ਜਾਓ ਤਾਂ ਵੀ ਫਿਰ ਕਹਿ ਦਿੰਦੇ ਆ ਕਿਹੜਾ ਕੋਈ ਕੰਮ ਹੁੰਦਾ ਇੰਨਾ ਜ਼ਿਆਦਾ, ਤੇ ਛੋਟੇ ਛੋਟੇ ਕੰਮ ਹੋ ਹੀ ਬਹੁਤ ਜਾਂਦੇ, ਠੀਕ ਹੈ ਜੀ। ਮੈਂ ਕਿਹਾ ਚਲੋ ਗੋਭੀ ਗੋਭੀ ਦੀ ਸਬਜ਼ੀ ਮੈਂ ਹਮੇਸ਼ਾ ਹੀ ਜਿੱਦਾਂ ਸਿੰਪਲ ਤਰੀਕੇ ਨਾਲ ਬਣਾਉਂਦੀ ਹੁੰਦੀ ਆ, ਬਿਲਕੁਲ ਸੌਖੇ ਤਰੀਕੇ ਨਾਲ ਬਣਾਉਂਦੀ ਹੁੰਦੀ ਆ। ਬਸ ਪਿਆਜ਼ ਪਾਤਾ, ਠੀਕ ਹੈ ਜੀ। ਜੀ ਇੱਧਰ ਪਿਆਜ਼ ਭੁੱਜ ਗਏ ਸਾਡੇ, ਭੁੱਜਣ ਲੱਗ ਗਏ, ਠੀਕ ਹੈ ਜੀ। ਤੇ ਆਹ ਦੇਖੋ ਜੀ, ਆਪਾਂ ਇਹਨੂੰ ਕੜਛੀ ਮਾਰ ਕੇ ਹੁਣ ਆਪਾਂ ਇਹਨੂੰ ਨਾ ਢੱਕ ਦੇਣਾ। ਇੱਕ ਚੀਜ਼ ਦਾ ਧਿਆਨ ਰੱਖਿਓ, ਜਿਹੜੇ ਡੰਡਲ ਹੁੰਦੇ ਆ ਨਾ, ਥੋੜੇ ਮਤਲਬ ਮੱਠੇ ਸੇਕ ਤੇ ਜ਼ਿਆਦਾ ਵਧੀਆ ਬਣਦੇ ਆ, ਠੀਕ ਹੈ। ਹੁਣ ਇਹਨਾਂ ਨੂੰ ਆਪਾਂ ਢੱਕ ਦਾਂਗੇ ਕਿਸੇ ਪਲੇਟ ਦੇ ਨਾਲ ਢੱਕ ਕੇ, ਹੁਣ ਇਹਨੂੰ ਸਿਮ ਕਰ ਦੇਣਾ ਤੇ ਆਪਾਂ ਪਲਟੀ ਖਵਾ ਦਿੰਨੇ, ਇੱਧਰ ਰੱਖ ਦਿੰਨੇ ਆ, ਤਾਂ ਕਿ ਮੈਂ ਇੱਧਰ ਬਣਾਉਣੀ ਹੈ ਜੀ ਸਬਜ਼ੀ। ਇੱਧਰ ਸਿਮ ਗੈਸ ਤੇ ਰੱਖ ਦਿੰਨੇ ਆ, ਠੀਕ ਹੈ। ਇੱਧਰ ਸਿਮ ਕਰ ਦੇਣੇ, ਇੱਧਰ ਬਣਾਵਾਂਗੇ ਆਪਾਂ ਸਬਜ਼ੀ। ਹੁਣ ਆਪਾਂ ਇਹਦੇ ਥੋੜੇ ਜਿਹੇ ਪਿਆਜ਼ ਹਲਕੇ ਜਿਹੇ, ਜ਼ਿਆਦਾ ਮੈਂ ਪਕਾਉਂਦੀ ਨਹੀਂ ਹੁੰਦੀ ਗੋਭੀ ਦੇ ਪਿਆਜ਼, ਤੁਸੀਂ ਵੀ ਦੇਖਿਆ ਹੋਣਾ ਪਹਿਲਾਂ। ਤੇ ਲਸਣ, ਹਰੀਆਂ ਮਿਰਚਾਂ ਹਮੇਸ਼ਾ ਅਦਰਕ ਮੈਂ ਗ੍ਰਾਈਂਡ ਕਰਕੇ ਹੀ ਰੱਖਦੀ ਹੁੰਦੀ ਆ। ਲਓ ਜੀ, ਇੱਕ ਚਮਚਾ ਇਹ ਵੀ ਇਹਦੇ ਵਿੱਚ ਚਮਚ ਪਾ ਦਈਏ। ਫਿਰ ਮੈਨੂੰ ਮੇਰੀਆਂ ਭੈਣ ਨੇ, ਮੈਂ ਕੰਚ ਕਹਿ ਦਿੰਦੀ ਹੁੰਦੀ ਆ ਕਈ ਵਾਰੀ, ਤੇ ਭੈਣਾਂ ਕਹਿ ਦਿੰਦੀ ਨੇ ਕੱਚ ਕਿਹਾ ਕਰੋ, ਮੇਰੇ ਮੂੰਹ ਚੋਂ ਕੁਛ ਨਾ ਕੁਛ ਨਿਕਲ ਹੀ ਜਾਂਦਾ ਜੀ ਕਈ ਵਾਰੀ ਹੁੰਦਾ ਨਾ। ਤੇ ਤੇ ਲਓ ਜੀ, ਇੱਧਰ ਆਪਾਂ ਹੁਣ ਕੱਟ ਲਈਏ ਫਟਾਫਟ ਆਪਣੇ ਟਮਾਟਰ। ਇਹ ਬਿਲਕੁਲ ਸੌਖੇ ਤਰੀਕੇ ਨਾਲ ਬਣ ਜਾਂਦੀ ਆਲੂ ਗੋਭੀ ਵੀ ਜੇਕਰ ਤੁਸੀਂ ਬਣਾਉਣੀ ਹੋਵੇ। ਤੇ ਜਿਹੜੇ ਡੰਡਲ ਖਾਣ ਦੇ ਸ਼ੌਕੀਨ ਹੈ, ਮੈਨੂੰ ਕਮੈਂਟਾਂ ਵਿੱਚ ਜ਼ਰੂਰ ਦੱਸਿਓ। ਡੰਡਲ ਨਾ ਸੁੱਟਿਆ ਕਰੋ, ਡੰਡਲ ਦੀ ਸਬਜ਼ੀ ਜ਼ਰੂਰ ਬਣਾਇਆ ਕਰੋ। ਸਾਡੇ ਕੋਈ ਫੰਕਸ਼ਨ ਜਾਂ ਕੁਝ ਹੁੰਦਾ ਨਾ, ਅਸੀਂ ਸਪੈਸ਼ਲ ਸਾਂਭ ਕੇ ਰੱਖ ਲੈਂਦੇ ਹੁੰਦੇ ਹਾਂ, ਡੰਡਲਾਂ ਦੀ ਸਬਜ਼ੀ ਬਹੁਤ ਟੇਸਟੀ ਬਣਦੀ। ਲਓ ਜੀ, ਹੁਣ ਆਪਾਂ ਇਹਦੇ ਵਿੱਚ ਪਾ ਲੈਂਦੇ ਆਪਣੇ ਕੱਟ ਕੇ ਟਮਾਟਰ। ਬਸ ਜਦੋਂ ਹੀ ਲੱਗ ਗਿਆ ਨਾ ਵੀ ਅਦਰਕ ਲਸਣ ਸਾਡਾ ਥੋੜਾ ਜਿਹਾ ਭੁੱਜ ਗਿਆ, ਤੇ ਹਲਕਾ ਹੁਣ ਆਪਣਾ ਟੇਸਟ ਅਨੁਸਾਰ ਇਹਦੇ ਵਿੱਚ ਆਪਾਂ ਆਪਣੇ ਮਸਾਲੇ ਪਾ ਦਾਂਗੇ, ਠੀਕ ਹੈ ਜੀ। ਨਮਕ, ਥੋੜੀਆਂ ਜਿਹੀਆਂ ਮਿਰਚਾਂ, ਥੋੜੀ ਜਿਹੀ ਹਲਦੀ। ਹਲਦੀ ਵੈਸੇ ਨਾ ਅਸੀਂ ਗੋਭੀ ਦੇ ਵਿੱਚ ਬਹੁਤ ਹੀ ਘੱਟ ਪਾਉਂਦੇ ਹੁੰਦੇ ਆ। ਥੋੜਾ ਜਿਹਾ ਗਰਮ ਮਸਾਲਾ। ਤੇ ਲਓ ਜੀ, ਇੱਧਰ ਆਪਾਂ ਕੱਟੀ ਹੋਈ ਸੀ ਆਲੂ ਗੋਭੀ, ਇਹਨੂੰ ਵੀ ਆਪਾਂ ਹੁਣ ਵਿੱਚ ਮਿਕਸ ਕਰ ਦਿੰਦੇ ਹਾਂ। ਮੈਨੂੰ ਪਤਾ ਨਹੀਂ ਕਿਉਂ ਲੱਗ ਰਹੀ ਹੈ ਕੜਾਈ ਛੋਟੀ ਆ ਅੱਜ, ਮੈਂ ਉਹਦੇ 'ਚ ਪਾ ਦੇਵਾਂ ਹਨਾ ਦੂਜੀ। ਤੇ ਲਓ ਜੀ, ਇੱਧਰ ਕੜਾਈ ਸਾਡੀ ਛੋਟੀ ਪੈ ਗਈ ਸੀਗੀ। ਇਹ ਚੰਗੀ ਤਰ੍ਹਾਂ ਮਸਾਲਾ ਵਧੀਆ ਤਰੀਕੇ ਨਾਲ ਜੇਕਰ ਰਲ ਜੇ ਨਾ, ਫਿਰ ਸਬਜ਼ੀ ਵਧੀਆ ਬਣ ਜਾਂਦੀ ਹੈ।
ਤੇ ਲਓ ਜੀ, ਇੱਧਰ ਆਪਾਂ ਮਿਕਸ ਕਰਤੀ ਸਬਜ਼ੀ ਵਧੀਆ ਤਰੀਕੇ ਨਾਲ, ਠੀਕ ਹੈ ਜੀ। ਹੁਣ ਇਹਨੂੰ ਵੀ ਆਪਾਂ ਢੱਕ ਦਾਂਗੇ, ਠੀਕ ਹੈ ਜੀ। ਤੇ ਥੋੜੀ ਦੇਰ 'ਚ ਜਿਨ੍ਹਾਂ ਨੂੰ ਆਪਾਂ ਤੜਕਾ ਲਾਇਆ, ਤਦ ਤੱਕ ਆਪਣੇ ਡੰਡਲ ਦੇਖੋ ਜੀ, ਆਪਾਂ ਦੇਖਦੇ ਹਾਂ। ਹੁਣ ਇਹਨੂੰ ਕਰ ਦਿੰਦੇ ਹਾਂ ਜੀ ਪਿੱਛੇ। ਆਹ ਦੇਖੋ ਜੀ, ਤੁਹਾਨੂੰ ਦਿਖਾਉਂਦੇ ਆ। ਇਸ ਤਰ੍ਹਾਂ ਕਰਕੇ ਡੰਡਲ ਆਪਣੇ ਬਹੁਤ ਟੇਸਟੀ ਬਣ ਗਏ, ਬੜੀ ਖੁਸ਼ਬੂ ਅੱਛੀ ਆਂਦੀ ਹੈ। ਤੇ ਆਹ ਦੇਖ ਲਓ, ਇਸੇ ਤਰੀਕੇ ਨਾਲ ਤੁਸੀਂ ਬਣਾ ਸਕਦੇ ਹੋ, ਠੀਕ ਹੈ। ਇਹਦੇ 'ਚ ਪਾਣੀ ਪਾਉਣ ਦੀ ਵੀ ਲੋੜ ਨਹੀਂ, ਜੇਕਰ ਤੁਸੀਂ ਚਾਹੋ ਤੇ ਪਾਣੀ ਦਾ ਛਿੱਟਾ ਦੇ ਸਕਦੇ ਹੋ। ਤੇ ਵੈਸੇ ਮੈਂ ਤੇ ਬਹੁਤ ਘੱਟ ਦਿੰਦੀ ਹੁੰਦੀ ਹਾਂ, ਤੇਲ ਦੇ ਵਿੱਚ ਮਸਾਲੇ 'ਚ ਇਦਾਂ ਹੀ ਬਣਾ ਲੈਂਦੀ ਹੁੰਦੀ ਹਾਂ। ਤੇ ਬਣਾਇਓ ਤੇ ਮੈਨੂੰ ਟਰਾਈ ਕਰਕੇ ਜ਼ਰੂਰ ਦੱਸਿਓ, ਠੀਕ ਹੈ ਜੀ। ਤੇ ਬਾਕੀ ਇੱਧਰ ਸਾਡੀ ਸਬਜ਼ੀ ਨੂੰ ਲੱਗ ਗਿਆ ਜੀ ਤੜਕਾ। ਹੁਣ ਸੋਚ ਵੀ ਰਹੀ ਹਾਂ ਕਿ ਇਹਦੀ ਸਬਜ਼ੀ ਬਣਾਵਾਂ ਤੇ ਕੈਂਸਲ ਵੀ ਕਰ ਰਹੀ ਹਾਂ। ਬਾਕੀ ਦੇਖਦੇ ਹਾਂ ਜੀ, ਮਿਲਦੇ ਹਾਂ ਤੁਹਾਨੂੰ ਕੱਲ ਨਵੇਂ ਵਲੌਗ ਵਿੱਚ। ਜਿਹੜੀਆਂ ਭੈਣਾਂ ਡੰਡਲ ਸੁੱਟਦੀਆਂ, ਬਿਲਕੁਲ ਨਾ ਸੁੱਟਿਓ, ਮੇਰੇ ਤਰੀਕੇ ਨਾਲ ਮਸਾਲੇ ਵਾਲੇ ਡੰਡਲ ਬਣਾਇਓ, ਠੀਕ ਹੈ ਜੀ। ਆਹ ਤਰੀਕੇ ਨਾਲ ਬਹੁਤ ਸਵਾਦ ਬਣਦੇ ਆ। ਸਾਰਿਆਂ ਨੂੰ ਮੇਰੀ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ, ਬਾਏ ਬਾਏ। ਪਿਆਰੇ ਪਿਆਰੇ ਲਾਈਕ, ਕਮੈਂਟ ਤੇ ਸ਼ੇਅਰ ਕਰਿਆ ਕਰੋ। ਜਿਹੜੀ ਜਿਹੜੀ ਮੇਰੀ ਵੀਡੀਓ ਨੂੰ ਦੇਖਦੇ, ਬਹੁਤ ਸਾਰਾ thank you. ਮੇਰੀ ਵੀਡੀਓ ਕਿੱਥੋਂ ਕਿੱਥੋਂ ਦੇਖਦੇ ਆ, ਮੈਨੂੰ ਕਮੈਂਟਾਂ ਵਿੱਚ ਜ਼ਰੂਰ ਦੱਸਿਓ। Bye bye.